ਦੋਸਤੋ, ਆਪਣੇ ਘਰ ਦੇ ਨੇੜੇ ਤੇੜੇ ਕਈ ਪਰਿੰਦੇ ਆ ਜਿਹੜੇ ਉਹਨਾਂ ਨੇ ਆਪਦੇ ਘਰ ਬਣਾਏ ਆ ਔਰ ਅਕਸਰ ਹੀ ਉਹ ਆ ਕੇ ਇੱਥੇ ਬੈਠਦੇ ਆ। ਤੇ ਕੁਝ ਜਿਹੜੇ ਛੋਟੇ ਪਰਿੰਦੇ ਆ, ਜਿਵੇਂ ਇਹ ਜਿਹੜੀ ਚਿੜੀ ਹੈ, ਇਹ ਇੱਥੇ ਆਪਣਾ ਪਹਿਲਾਂ ਇਹਨੇ ਆਲ੍ਹਣਾ ਬਣਾਉਣਾ ਸ਼ੁਰੂ ਕੀਤਾ ਔਰ ਗਮਲੇ ਦੇ ਇੱਕ ਬੂਟੇ ਦੇ ਵਿੱਚ ਹੀ ਇਹਨੇ ਆਲ੍ਹਣਾ ਬਣਾਇਆ। ਆਲ੍ਹਣਾ ਬਣਾ ਕੇ ਇਸ ਦੇ ਵਿੱਚ ਜਿਹੜੇ ਨੇ ਤਿੰਨ ਆਂਡੇ ਜਿਹੜੇ ਆਪਣੇ ਰੱਖੇ ਆ। ਹੁਣ ਇਹ ਰੋਜ਼ ਆ ਕੇ ਜਿਹੜਾ ਇਹ ਜੋੜਾ ਇੱਥੇ ਬੈਠਦਾ। ਜਿਸ ਤਰ੍ਹਾਂ ਹੁਣ ਆਪਾਂ ਆਏ ਆ ਤਾਂ ਆ ਇਹ ਚਿੜੀ ਹੈ ਜਿਹੜੀ ਥੋੜ੍ਹੀ ਦੂਰ ਹੋ ਕੇ ਬੈਠ ਗਈ ਹੈ, ਫਿਰ ਆ ਕੇ ਇਹਨੇ ਇਹਦੇ 'ਤੇ ਬੈਠ ਜਾਣਾ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਬਹੁਤ ਜ਼ਿਆਦਾ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਇਹ ਇੰਨੀ ਗਰਮੀ ਝੱਲਦੀ ਹੋਈ ਵੀ ਸਾਰਾ ਦਿਨ ਇੱਥੇ ਬੈਠਦੀ ਹੈ। ਪਰ ਹੁਣ ਜਿਹੜਾ ਇਹ ਗਮਲਾ, ਇਹਨੂੰ ਆਪਾਂ ਖਿੱਚ ਕੇ ਉਰਲੇ ਪਾਸੇ ਛਾਵੇਂ ਕਰ ਦਿੱਤਾ ਵੀ ਤਾਂ ਕਿ ਸਾਰਾ ਦਿਨ ਇਹਨੂੰ ਜਿਹੜਾ ਇੰਨੀ ਗਰਮੀ ਨਾ ਜਿਹੜੀ ਝੱਲਣੀ ਪਵੇ। ਸੋ ਹੁਣ ਦੇਖਦੇ ਹਾਂ ਵੀ ਇਹਦਾ ਨਵਾਂ ਜਿਹੜਾ ਪਰਿਵਾਰ ਹੈ ਉਹ ਕਦੋਂ ਇੱਥੇ ਆਉਂਦਾ। ਅਤੇ ਇਹਦੇ ਜਿਹੜਾ ਫੀਡ ਦਾ ਇੰਤਜ਼ਾਮ ਵੀ ਹੈ, ਆਪਾਂ ਜਿਸ ਤਰ੍ਹਾਂ ਪਾਣੀ ਅਤੇ ਇਹਨੂੰ ਹੋਰ ਜਿਹੜੀ ਦਾਣੇ ਵਗੈਰਾ ਪਾਉਣ ਦਾ ਜਿਹੜਾ ਉਹ ਵੀ ਆਪਾਂ ਇੰਤਜ਼ਾਮ ਕੀਤਾ। ਸੋ ਬਹੁਤ ਜਲਦੀ ਤੁਹਾਨੂੰ ਜਿਹੜੀ ਅਗਲੀ ਵੀਡੀਓ ਦੇ ਰੂਬਰੂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।